ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਆਪਾਂ ਗ੍ਰੰਥ ਬੰਦੇ ਤੋਂ ਰੱਬ ਭਾਗ ਦੂਜਾ ਪੰਨਾ 7 ਤੋਂ ਸ਼ੁਰੂ ਕਰਨ ਲੱਗਿਆ। ਇਹ ਵਿਸ਼ਾ ਸੇਵਾ, ਇਹ ਸੇਵਾ ਦਾ ਵਿਸ਼ਾ ਜਿਹੜਾ ਪੰਨੇ 7 ਤੋਂ ਹੈ, 1 ਤੋਂ ਸ਼ੁਰੂ ਹੋਇਆ ਤੇ ਇਹਨੂੰ ਧਿਆਨ ਨਾਲ ਸੁਣਿਓ ਤੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ, ਇਹ ਤੁਹਾਡੀ ਸੇਵਾ ਬਣ ਜਾਊਗੀ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰਿਓ ਜੀ। ਆਪਣੇ ਗੁਰੂ ਦੀ ਸੇਵਾ ਮੁੱਢ ਤੋਂ ਚਲੀ ਆ ਰਹੀ ਹੈ। ਪਿਛਲੇ ਇਤਿਹਾਸ ਤੋਂ ਪਤਾ ਲੱਗਦਾ ਹੈ ਕਿ ਤਿੰਨੇ ਯੁੱਗਾਂ ਵਿੱਚ ਗੁਰੂਕੁਲ ਪ੍ਰਣਾਲੀ ਦਾ ਆਮ ਰਿਵਾਜ ਸੀ। ਚੇਲੇ ਆਪਣੇ ਗੁਰੂ ਦੀ ਹਰ ਪ੍ਰਕਾਰ ਦੀ ਸੇਵਾ ਟਹਿਲ ਲਈ ਤਨ, ਮਨ ਤੇ ਧਨ ਕਰਕੇ ਸਦਾ ਤਿਆਰ ਰਹਿੰਦੇ ਸਨ। ਜਿਸ ਤਰ੍ਹਾਂ ਕਿ ਕ੍ਰਿਸ਼ਨ ਤੇ ਸੁਦਾਮਾ ਦੀ ਗੁਰਭਗਤੀ ਮਸ਼ਹੂਰ ਹੈ। ਦੁਆਪਰ ਯੁੱਗ ਤੋਂ ਇਸ ਪ੍ਰਣਾਲੀ ਜਾਂ ਵਿੱਦਿਆ ਦਾ ਅਲੋਪ ਹੋਣਾ ਸ਼ੁਰੂ ਹੋ ਗਿਆ ਅਤੇ ਲੋਕ ਗੁਰੂ ਭਗਤੀ ਨੂੰ ਛੱਡ ਕੇ ਜੜ ਪੂਜਾ ਵਿੱਚ ਰੁੱਝ ਗਏ। ਕਲ ਯੁੱਗ ਸ਼ੁਰੂ ਹੋਣ ਤੱਕ ਗੁਰੂ ਸੇਵਾ ਜਾਂ ਗੁਰੂ ਭਗਤੀ ਦਾ ਨਾਂ ਬਿਲਕੁਲ ਹੀ ਭੁੱਲ ਗਏ। ਇਹ ਪਹਿਲਾਂ ਵੀ ਦੱਸ ਆਏ ਹਾਂ ਕਿ ਗੁਰੂ ਦੀ ਸੇਵਾ ਕਰਨ ਤੇ ਜੀਵ ਸਭ ਬੰਧਨਾਂ ਤੋਂ ਆਜ਼ਾਦ ਹੋ ਕੇ ਮਾਲਕ ਦੇ ਦਰ ਤੇ ਜਾਣ ਦੇ ਕਾਬਲ ਬਣ ਜਾਂਦਾ ਹੈ। ਗੁਰੂ ਸੇਵਾ ਤੋਂ ਬਿਨਾਂ ਜੀਵ ਜਨਮ ਮਰਨ ਦੇ ਦੁੱਖਾਂ ਤੇ 84 ਦੇ ਚੱਕਰ ਵਿੱਚ ਫਸਦਾ ਹੈ। ਇਸ ਘੋਰ ਕਲਯੁਗ ਦੇ ਸਮੇਂ ਅੰਦਰ ਆਮ ਜੀਵਾਂ ਦੀ ਹਾਲਤ ਐਸੀ ਹੋ ਚੁੱਕੀ ਹੈ ਕਿ ਸਭ ਭੋਗਾਂ ਦੇ ਕੀੜੇ ਬਣ ਚੁੱਕੇ ਹਨ। ਖਾਓ ਪੀਓ ਤੇ ਮੌਜ ਉਡਾਓ, ਇਹ ਜੱਗ ਮਿੱਠਾ ਅਗਲਾ ਕਿਸ ਡਿੱਠਾ ਦਾ ਅਸੂਲ ਧਾਰਨ ਕੀਤਾ ਹੋਇਆ ਹੈ। ਇਸ ਲਈ ਜੀਵ ਗੁਰੂ ਸੇਵਾ ਤੇ ਗੁਰੂ ਭਗਤੀ ਨੂੰ ਛੱਡ ਕੇ ਬਿਲਕੁਲ ਬਾਹਰ ਮੁਖੀ ਬਣ ਚੁੱਕੇ ਹਨ। ਇਸ ਹਾਲਤ ਨੂੰ ਦੇਖ ਕੇ ਮਾਲਕ ਨੇ ਇਸ ਘੋਰ ਸਮੇਂ ਦੇ ਅੰਦਰ ਆਪਣੀ ਦਇਆ ਵਰਤਾਈ ਅਤੇ ਸੰਤਾਂ ਮਹਾਤਮਾ ਦੇ ਚੋਲੇ ਵਿੱਚ ਆਪਣੇ ਅਵਤਾਰ ਜੀਵਾਂ ਦੇ ਉਧਾਰ ਲਈ ਭੇਜੇ। ਦੇਖੋ, ਜਦ ਕਬੀਰ ਸਾਹਿਬ, ਭਗਤ ਰਵਿਦਾਸ ਜੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਦਿ ਦਸੇ ਪਾਤਸ਼ਾਹੀਆਂ ਇੱਥੇ ਆਏ ਤਾਂ ਉਸ ਸਮੇਂ ਦੁਨੀਆ ਦੀ ਕੀ ਹਾਲਤ ਸੀ। ਇਸੇ ਤਰ੍ਹਾਂ ਸਮੇਂ ਦੇ ਮੁਤਾਬਕ ਸਵਾਮੀ ਤੁਲਸੀਦਾਸ ਜੀ, ਸਵਾਮੀ ਜੀ ਮਹਾਰਾਜ, ਹਜ਼ੂਰ ਬਾਬਾ ਸਾਵਨ ਸਿੰਘ ਜੀ, ਬੇਪਰਵਾਹ ਮਸਤਾਨਾ ਜੀ ਆਦਿ ਸਭ ਨੇ ਇੱਥੇ ਆ ਕੇ ਗੁਰੂ ਭਗਤੀ, ਗੁਰੂ ਸੇਵਾ ਤੇ ਨਾਮ ਭਗਤੀ ਦਾ ਪ੍ਰਚਾਰ ਕੀਤਾ ਅਤੇ ਭੁੱਲੇ ਤੇ ਗੁੰਮਰਾਹ ਹੋਏ ਜੀਵਾਂ ਨੂੰ ਅਸਲ ਮਾਰਗ ਵੱਲ ਲਗਾਇਆ। ਸਕਾਮ ਅਤੇ ਨਿਸ਼ਕਾਮ ਸੇਵਾ ਦੇ ਨਾਲ ਨਾਲ ਸੇਵਾ ਚਾਰ ਪ੍ਰਕਾਰ ਦੀ ਹੈ: ਤਨ ਦੀ ਸੇਵਾ, ਮਨ ਦੀ ਸੇਵਾ, ਧਨ ਦੀ ਸੇਵਾ, ਸੁਰਤ ਦੀ ਸੇਵਾ। ਇਹ ਤਾਂ ਪਿੱਛੇ ਦੱਸ ਆਏ ਹਾਂ ਕਿ ਲਗਭਗ ਸਾਰੇ ਹੀ ਜੀਵ ਕਿਸੇ ਨਾ ਕਿਸੇ ਪ੍ਰਕਾਰ ਦੀ ਸੇਵਾ ਵਿੱਚ ਲੱਗੇ ਹੋਏ ਹਨ, ਪਰ ਸੰਤ ਮੱਤ ਨੇ ਗੁਰੂ ਦੀ ਸੇਵਾ ਨੂੰ ਹੀ ਪ੍ਰਮੁੱਖ ਮੰਨਿਆ ਹੈ। ਇਹ ਵੀ ਦੱਸਿਆ ਜਾ ਚੁੱਕਿਆ ਹੈ ਕਿ ਸਤਿਗੁਰ ਦੀ ਸੇਵਾ ਹੀ ਸਫਲ ਹੈ, ਪਰ ਜੋ ਸੇਵਾ ਨਿਸ਼ਕਾਮ ਭਾਵ ਦੁਆਰਾ ਤਨ, ਮਨ, ਧਨ ਤੇ ਸੁਰਤ ਨਾਲ ਕੀਤੀ ਜਾਵੇ, ਉਸ ਤੋਂ ਉੱਚਾ ਸੁੱਚਾ ਲਾਭ ਪ੍ਰਾਪਤ ਹੁੰਦਾ ਹੈ। ਇਸ ਲਈ ਮਨੁੱਖ ਨੂੰ ਚਾਹੀਦਾ ਹੈ ਕਿ ਕਿਸੇ ਪੂਰਨ ਸੰਤ ਮਹਾਤਮਾ ਦੇ ਚਰਨਾਂ ਵਿੱਚ ਆਪਣਾ ਤਨ, ਮਨ ਅਤੇ ਧਨ ਸਭ ਕੁਛ ਕੁਰਬਾਨ ਕਰ ਦੇਵੇ। ਹਰ ਕੰਮ ਉਹਨਾਂ ਦੇ ਹੁਕਮ ਅਨੁਸਾਰ ਕਰੇ ਅਤੇ ਇੱਕ ਪਲ ਲਈ ਵੀ ਹੁਕਮ ਤੋਂ ਬਾਹਰ ਨਾ ਹੋਵੇ। ਸਭ ਤੋਂ ਵੱਡੀ ਸੇਵਾ ਸਤਿਗੁਰ ਦਾ ਹੁਕਮ ਅਤੇ ਸਤਿਗੁਰ ਦੀ ਖੁਸ਼ੀ ਹੀ ਹੈ। ਅਸੀਂ ਕੋਈ ਵੀ ਸੇਵਾ ਕਰਦੇ ਹਾਂ, ਸਤਿਗੁਰ ਤੋਂ ਖੁਸ਼ੀ ਲੈਣ ਵਾਸਤੇ ਕਰਦੇ ਹਾਂ, ਪਰ ਸਾਡੀ ਜਿਸ ਸੇਵਾ ਜਾਂ ਕੰਮ ਤੋਂ ਸਤਿਗੁਰੂ ਜੀ ਖੁਸ਼ ਨਾ ਹੋਣ, ਉਹ ਸੇਵਾ ਜਾਂ ਕੰਮ ਸਾਨੂੰ ਆਪਣੀ ਜਿੱਦ ਦੁਆਰਾ ਕਦੇ ਵੀ ਨਹੀਂ ਕਰਨਾ ਚਾਹੀਦਾ। ਬੇਸ਼ੱਕ ਅਸੀਂ ਆਪਣੇ ਆਪ ਉਸ ਕੰਮ ਨੂੰ ਕਰਨ ਲਈ ਕਿਤਨੀ ਮਿਹਨਤ ਕਰੀਏ ਅਤੇ ਉਸ ਦੇ ਬਦਲੇ ਕਿਤਨੀ ਵੀ ਕੁਰਬਾਨੀ ਕਿਉਂ ਨਾ ਦਈਏ, ਜੇ ਸਾਡੇ ਉਸ ਕੰਮ ਵਿੱਚ ਸਤਿਗੁਰ ਖੁਸ਼ ਨਹੀਂ ਤਾਂ ਉਹ ਕੀਤੀ ਗਈ ਸਾਰੀ ਮਿਹਨਤ ਜਾਂ ਸੇਵਾ ਕਿਸੇ ਲੇਖੇ ਵਿੱਚ ਨਹੀਂ ਹੈ। ਇਸ ਪਰਥਾਏ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਗੁਰਬਾਣੀ ਵਿੱਚ ਫਰਮਾਉਂਦੇ ਹਨ: ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ। ਅਰਥਾਤ ਸੇਵਾ ਕੀਤੀ ਉਹ ਸਫਲ ਹੈ ਜਿਸ ਵਿੱਚ ਸਤਿਗੁਰ ਦੀ ਰਜ਼ਾ ਹੋਵੇ।
ਭਾਵ ਜਿਸ ਕੰਮ ਵਿੱਚ ਸਤਿਗੁਰ ਆਪ ਖੁਸ਼ ਹੋਣ, ਜੇ ਸਤਿਗੁਰ ਉਸ ਕੰਮ ਤੇ ਖੁਸ਼ ਹੋ ਜਾਣ ਤਾਂ ਅਨੇਕਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਜੀਵਾਂ ਲਈ ਹੁਕਮ ਮੰਨਣਾ ਸਭ ਤੋਂ ਵੱਡੀ ਸੇਵਾ ਹੈ। ਭਾਵੇਂ ਕਿਸੇ ਵੀ ਜੀਵ ਨੂੰ ਘਾਹ ਖੋਦਣ ਜਾਂ ਕੂੜਾ ਚੁੱਕਣ ਦਾ ਹੁਕਮ ਹੈ, ਜੇਕਰ ਉਹ ਹੁਕਮ ਅਨੁਸਾਰ ਉਹ ਸੇਵਾ ਵਿੱਚ ਪੂਰੀ ਲਗਨ ਨਾਲ ਲੱਗਿਆ ਹੋਇਆ ਹੈ ਤਾਂ ਉਸ ਦੀ ਇਹੋ ਹੀ ਸੇਵਾ ਮਾਲਕ ਦੀ ਦਰਗਾਹ ਵਿੱਚ ਪ੍ਰਵਾਨ ਹੈ। ਪਰ ਬਿਨਾਂ ਹੁਕਮ ਤੋਂ ਭਾਵੇਂ ਉਹ ਕਿੰਨਾ ਹੀ ਵੱਡਾ ਕੰਮ ਕਿਉਂ ਨਾ ਕਰ ਦੇਵੇ, ਪਰ ਬਿਨਾਂ ਹੁਕਮ ਤੋਂ ਭਾਵੇਂ ਉਹ ਕਿੰਨਾ ਹੀ ਵੱਡਾ ਕੰਮ ਕਿਉਂ ਨਾ ਕਰਦਾ ਹੋਵੇ, ਮਾਲਕ ਉਸ ਦੀ ਸੇਵਾ ਤੇ ਖੁਸ਼ ਨਹੀਂ ਹੁੰਦਾ ਅਤੇ ਨਾ ਹੀ ਮਾਲਕ ਦੀ ਦਰਗਾਹ ਵਿੱਚ ਮਨਜ਼ੂਰ ਹੁੰਦੀ ਹੈ, ਕਿਉਂਕਿ ਮਾਲਕ ਸਭ ਕੁਝ ਜਾਣਦਾ ਹੈ ਕਿ ਕਿਹੜੇ ਜੀਵ ਤੋਂ ਕਿਹੜੀ ਸੇਵਾ ਲੈਣੀ ਹੈ। ਤਨ ਦੀ ਸੇਵਾ। ਜੋ ਕੁਝ ਵੀ ਇਸ ਸੰਸਾਰ ਉੱਤੇ ਨਜ਼ਰ ਆ ਰਿਹਾ ਹੈ, ਇਹਨਾਂ ਵਿੱਚੋਂ ਕੁਝ ਵੀ ਆਪਣਾ ਨਹੀਂ ਅਤੇ ਨਾ ਹੀ ਕਿਸੇ ਚੀਜ਼ ਨੇ ਅੰਤ ਸਮੇਂ ਸਾਡੀ ਸਹਾਇਤਾ ਕਰਨੀ ਹੈ। ਜਿਸ ਤਨ ਨੂੰ ਅਸੀਂ ਆਪਣਾ ਸਮਝੀ ਬੈਠੇ ਹਾਂ, ਅੰਤ ਸਮੇਂ ਇਹ ਵੀ ਨਾਲ ਨਹੀਂ ਜਾਂਦਾ, ਤਾਂ ਫਿਰ ਹੋਰ ਕਿਹੜੀ ਚੀਜ਼ ਨਾਲ ਜਾ ਸਕਦੀ ਹੈ? ਜਿਸ ਤਨ ਦੀ ਅਸੀਂ ਬੜੀ ਸੰਭਾਲ ਕਰਦੇ ਹਾਂ, ਆਤਰ ਫੁਲੇਲਾਂ ਅਤੇ ਸੈਂਟ ਆਦਿ ਲਾਉਂਦੇ ਹਾਂ, ਮਰਨ ਤੋਂ ਬਾਅਦ ਇਸ ਨੂੰ ਅੱਗ ਵਿੱਚ ਸਾੜ ਫੂਕ ਦਿੱਤਾ ਜਾਂਦਾ ਹੈ ਜਾਂ ਮਿੱਟੀ ਵਿੱਚ ਦਬਾ ਦਿੱਤਾ ਜਾਂਦਾ ਹੈ। ਇਸ ਜੀਵ ਨੂੰ ਮਾਲਕ ਨੇ ਕਿਤਨਾ ਸੁੰਦਰ ਸਰੀਰ ਦਿੱਤਾ ਹੈ, ਇਸ ਦੀ ਸ਼ੋਭਾ ਤੇ ਵਡਿਆਈ ਨੂੰ ਜ਼ਬਾਨ ਵੀ ਬਿਆਨ ਨਹੀਂ ਕਰ ਸਕਦੀ। ਇਸ ਸਰੀਰ ਦੀ ਕੀਮਤ ਤੇ ਕਦਰ ਮਾਲਕ ਦੀ ਕਿਰਪਾ ਦੁਆਰਾ ਹੀ ਜਾਣੀ ਜਾ ਸਕਦੀ ਹੈ। ਇਹ ਸੁੰਦਰ ਸਰੀਰ ਮਾਲਕ ਨੇ ਜੀਵ ਨੂੰ ਸਤਿਗੁਰ ਅਤੇ ਸਤਿਗੁਰੂ ਦੇ ਬੱਚਿਆਂ ਸਾਧ ਸੰਗਤ ਦੀ ਸੇਵਾ ਕਰਨ ਵਾਸਤੇ ਹੀ ਬਖਸ਼ਿਆ ਹੈ। ਜਿਸ ਤਨ ਨੂੰ ਇਸ ਨੇ ਮਾਲਕ ਦੇ ਲੇਖੇ ਲਾਉਣਾ ਸੀ, ਉਸ ਨੂੰ ਇਹ ਵਿਸ਼ੇ ਵਿਕਾਰਾਂ, ਖਾਣ ਪੀਣ ਅਤੇ ਹੋਰ ਕੰਮਾਂ ਵਿੱਚ ਬਰਬਾਦ ਕਰੀ ਜਾ ਰਿਹਾ ਹੈ। ਜਿਨ੍ਹਾਂ ਹੱਥਾਂ ਦੁਆਰਾ ਸਤਿਗੁਰ ਦੇ ਦਰ 'ਤੇ ਸਾਧ ਸੰਗਤ ਦੀ ਸੇਵਾ ਕਰਨੀ ਹੈ, ਪੱਖਾ ਝੱਲਣਾ ਹੈ, ਪਾਣੀ ਢੋਣਾ ਹੈ ਅਤੇ ਕਈ ਜੀਵਾਂ ਦਾ ਭਲਾ ਕਰਨਾ ਹੈ, ਉਹਨਾਂ ਹੱਥਾਂ ਨਾਲ ਇਹ ਮਨੁੱਖ ਹਰ ਰੋਜ਼ ਹਜ਼ਾਰਾਂ ਜੀਵਾਂ ਨੂੰ ਕਤਲ ਕਰ ਰਿਹਾ ਹੈ ਅਤੇ ਹੋਰ ਬੁਰੇ ਬੁਰੇ ਕੰਮ ਕਰ ਰਿਹਾ ਹੈ।
ਤਨ ਦੀ ਸੇਵਾ ਪਰਥਾਏ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੈ ਪੀਸਨ ਪੀਸ ਕਮਾਵਾਂ। ਨਾਨਕ ਕੀ ਪਰ ਪਾਸ ਬੇਨਤੀ, ਤੇਰੇ ਜਨ ਦੇਖਣ ਪਾਵਾਂ। ਅਰਥਾਤ ਹੇ ਪ੍ਰਭੂ, ਮੇਰੀ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੇਰੇ ਭਗਤਾਂ ਨੂੰ ਦੇਖਣਾ ਮਿਲੇ। ਤੇਰੇ ਪਿਆਰੇ ਭਗਤਾਂ ਦੇ ਦਰ ਤੇ ਪੱਖਾ ਫੇਰਾਂ, ਪਾਣੀ ਢੋਵਾਂ ਅਤੇ ਚੱਕੀ ਪੀਸਣ ਦੀ ਸੇਵਾ ਕਰਾਂ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਪਾਣੀ ਪੱਖਾ ਪੀਸ ਦਾਸ ਕੈ ਤਬ ਹੋਏ ਨਿਹਾਲ, ਰਾਜ ਮਿਲਖ ਸਿਕਦਾਰੀਆਂ ਅਗਨੀ ਮੇ ਜਾਲ। ਅਰਥਾਤ ਹਰੀ ਦੇ ਦਾਸਾਂ ਦੇ ਦਰ ਉੱਤੇ ਪਾਣੀ ਢੋ ਢੋ ਕੇ, ਪੱਖਾ ਫੇਰ ਫੇਰ ਕੇ ਅਤੇ ਚੱਕੀ ਪੀਸ ਪੀਸ ਕੇ ਨਿਹਾਲ ਹੋਈਦਾ ਹੈ। ਜੋ ਖੁਸ਼ੀ ਸੇਵਾ ਕਰਨ ਤੋਂ ਪ੍ਰਾਪਤ ਹੁੰਦੀ ਹੈ, ਦੁਨੀਆ ਦੇ ਰਾਜ, ਮਲਕੀਅਤਾਂ ਅਤੇ ਸਰਦਾਰੀਆਂ ਮਿਲ ਜਾਣ ਤੇ ਵੀ ਨਹੀਂ ਮਿਲ ਸਕਦੀ। ਸਰਦਾਰੀਆਂ ਜਾਣੀ ਮਲਕੀਅਤਾਂ ਮਿਲ ਜਾਣ ਤੇ ਵੀ ਨਹੀਂ ਮਿਲ ਸਕਦੀ। ਇਸ ਲਈ ਦੁਨੀਆ ਦੀਆਂ ਤਮਾਮ ਖਾਹਿਸ਼ਾਂ ਨੂੰ ਅੱਗ ਵਿੱਚ ਸਾੜ ਦਿਓ। ਜਿਨ੍ਹਾਂ ਪੈਰਾਂ ਦੁਆਰਾ ਅਸੀਂ ਮਾਲਕ ਰੂਪ ਸਤਿਗੁਰ ਦੇ ਦਰਸ਼ਨਾਂ ਲਈ ਚੱਲ ਕੇ ਉਸ ਦੇ ਦਰ ਤੇ ਜਾਣਾ ਹੈ, ਭੱਜ ਭੱਜ ਕੇ ਪਾਣੀ ਆਦਿ ਦੀ ਸੇਵਾ ਕਰਨੀ ਹੈ, ਉਹ ਪੈਰਾਂ ਨਾਲ ਅਸੀਂ ਬੁਰੇ ਕੰਮਾਂ ਲਈ ਭੈੜੇ ਪਾਸੇ ਚੱਲ ਕੇ ਜਾਂਦੇ ਹਾਂ, ਜਿਸ ਕਾਰਨ ਜਮਦੂਤਾਂ ਦੀਆਂ ਮਾਰਾਂ ਅਤੇ ਨਰਕਾਂ ਦੇ ਦੁੱਖੜੇ ਝੱਲਣੇ ਪੈਂਦੇ ਹਨ। ਜਿਨ੍ਹਾਂ ਅੱਖਾਂ ਦੁਆਰਾ ਮਾਲਕ ਰੂਪ ਸਤਿਗੁਰ ਦੇ ਦਰਸ਼ਨ ਕਰਕੇ ਨਿਹਾਲ ਹੋਣਾ ਹੈ, ਉਹ ਅੱਖਾਂ ਦੁਨੀਆ ਦੇ ਰੰਗ ਤਮਾਸ਼ਿਆਂ, ਭੈੜੇ ਭੈੜੇ ਨਜ਼ਾਰਿਆਂ ਅਤੇ ਪਰਾਏ ਧਨ ਮਾਲ ਨੂੰ ਦੇਖਣ ਵਿੱਚ ਲੱਗੀਆਂ ਹੋਈਆਂ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਨੈਣੋ ਸੰਗ ਸੰਤਨ ਕੀ ਸੇਵਾ, ਚਰਨ ਝਾਰੀ ਕਸਾਇਓ। ਆਠ ਪਹਿਰ ਦਰਸ਼ਨ ਸੰਤਨ ਕਾ, ਸੁਖ ਨਾਨਕ ਇਹ ਪਾਇਓ। ਅਰਥਾਤ ਹੇ ਮਾਲਕ, ਅੱਖਾਂ ਨਾਲ ਸੰਤਾਂ ਦੀ ਸੇਵਾ ਕਰਾਂ, ਕੇਸਾਂ ਨਾਲ ਉਹਨਾਂ ਦੇ ਚਰਨਾਂ ਨੂੰ ਝਾੜਾਂ ਅਤੇ ਅੱਠੋਂ ਪਹਿਰ ਸੰਤਾਂ ਦੇ ਦਰਸ਼ਨ ਨਸੀਬ ਹੋਣ, ਮੈਨੂੰ ਇਹੋ ਸੁੱਖ ਬਖਸ਼ੋ। ਅੱਗੇ ਫੇਰ ਫਰਮਾਉਂਦੇ ਹਨ, ਕੇਸਾਂ ਕਾ ਕਰ ਬੀਜਣਾ ਸੰਤਨ ਚੌਰ ਝੁਲਾਊਂ, ਸੀਸ ਨਿਹਾਰੂੰ ਚਰਨ ਤਲ ਧੂਰ ਮੁਖ ਲਾਵੂੰ। ਕੇਸਾਂ ਕਾ ਕਰ ਬੀਜਣਾ ਸੰਤਨ ਚੌਰ ਝੁਲਾਵੂੰ, ਸੀਸ ਨਿਹਾਰੂੰ ਚਰਨ ਤਲ ਧੂਰ ਮੁਖ ਲਾਵੂੰ। ਅਰਥਾਤ ਹੇ ਮਾਲਕ, ਮੈਂ ਆਪਣੇ ਕੇਸਾਂ ਦਾ ਬੀਜਣਾ ਬਣਾ ਕੇ ਸੰਤਾਂ ਦੇ ਉੱਪਰ ਚੌਰ ਝੁਲਾਵਾਂ, ਚੌਵਰ ਕਰਾਂ ਅਤੇ ਆਪਣੇ ਸਿਰ ਨੂੰ ਉਹਨਾਂ ਦੇ ਚਰਨਾਂ ਹੇਠ ਰੱਖ ਕੇ ਚਰਨ ਧੂੜ ਆਪਣੇ ਮੁਖ ਨੂੰ ਲਾਵਾਂ। ਅੱਗੇ ਫੇਰ ਫਰਮਾਉਂਦੇ ਹਨ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਝੁਲਾਵਾਂ, ਚਰਨ ਧੂੜ ਮੁਖ ਲਾਈ। ਅਰਥਾਤ ਹੇ ਮੇਰੇ ਪ੍ਰਭੂ, ਤੇਰੇ ਭਗਤਾਂ ਤੋਂ ਮੈਂ ਬਾਰ-ਬਾਰ ਬਲਿਹਾਰ ਜਾਵਾਂ, ਆਪਣੇ ਕੇਸਾਂ ਦਾ ਬੀਜਣਾ ਬਣਾ ਕੇ ਉਹਨਾਂ ਦੇ ਚਵਰ ਝੁਲਾਵਾਂ ਅਤੇ ਉਹਨਾਂ ਦੇ ਚਰਨਾਂ ਦੀ ਧੂੜੀ ਆਪਣੇ ਮੁਖ ਨੂੰ ਲਾਵਾਂ। ਸ੍ਰੀ ਗੁਰੂ ਰਾਮਦਾਸ ਜੀ ਵੀ ਸੇਵਾ ਬਾਰੇ ਫਰਮਾਉਂਦੇ ਹਨ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੋ ਸੋ ਖਾਈ। ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੈਲ ਲੇਹੁ ਵਡਿਆਈ। ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲੇਹੁ ਵਡਿਆਈ। ਅਰਥਾਤ ਹੇ ਸਤਿਗੁਰ, ਮੈਂ ਆਪਣੇ ਤਨ ਤੇ ਮਨ ਦੇ ਟੁਕੜੇ ਕਰਕੇ ਆਪਣੇ ਅਰਪਣ ਕਰ ਦੇਵਾਂ ਅਤੇ ਆਪ ਭਾਵ ਨੂੰ ਅੱਗ ਵਿੱਚ ਸਾੜ ਦੇਵਾਂ। ਮੈਂ ਤੇਰੇ ਦਰ ਉੱਤੇ ਪੱਖਾ ਫੇਰਨ ਤੇ ਪਾਣੀ ਢੋਣ ਦੀ ਸੇਵਾ ਕਰਾਂ ਅਤੇ ਜੋ ਕੁਝ ਵੀ ਤੂੰ ਮੈਨੂੰ ਖਾਣ ਲਈ ਦੇਵੇਂ, ਉਸ ਨੂੰ ਅੰਮ੍ਰਿਤ ਕਰਕੇ ਖਾਵਾਂ। ਮੈਂ ਤੇਰੇ ਦੁਆਰੇ ਉੱਤੇ ਆਣ ਡਿੱਗਿਆ ਹਾਂ, ਮੈਨੂੰ ਆਪਣੇ ਨਾਲ ਹੀ ਮਿਲਾ ਲਓ। ਸਤਿਗੁਰ ਜੀ, ਇਹ ਆਪ ਦੀ ਹੀ ਵਡਿਆਈ ਹੈ। ਪਾਣੀ ਢੋ ਕੇ ਪੱਖੇ ਦੀ ਝੱਲ ਮਾਰਾਂ, ਦਾਤਾ ਜੀ ਤੇਰੀਆਂ ਸੰਗਤਾਂ ਨੂੰ। ਪਾਣੀ ਢੋ ਕੇ ਪੱਖੇ ਦੀ ਝੱਲ ਮਾਰਾਂ, ਦਾਤਾ ਜੀ ਤੇਰੀਆਂ ਸੰਗਤਾਂ ਨੂੰ। ਤਨ ਦੀ ਸੇਵਾ ਬਾਬਤ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਲਿਖਦੇ ਹਨ, ਚਰਨ ਪਖਾਰ ਕਰੋ ਗੁਰ ਸੇਵਾ, ਵਾਰ ਜਾਊਂ ਲੱਖ ਬਰੀਆ। ਜੇ ਪ੍ਰਸਾਦ ਇਹ ਭਵ ਜਲ ਤਰਿਆ, ਜੇ ਪ੍ਰਸਾਦ ਇਹ ਭਉ ਜਲ ਤਰਿਆ, ਜਨ ਨਾਨਕ ਪ੍ਰਿਆ ਸੰਗ ਮਿਰਿਆ। ਅਰਥਾਤ ਮੈਂ ਆਪਣੇ ਸਤਿਗੁਰ ਦੇ ਚਰਨ ਧੋਵਾਂ, ਭਾਵ ਚਰਨਾਂ ਦੀ ਸੇਵਾ ਕਰਾਂ ਅਤੇ ਆਪਣੇ ਗੁਰੂ ਤੋਂ ਲੱਖ ਲੱਖ ਵਾਰੀ ਬਲਿਹਾਰ ਜਾਵਾਂ, ਜਿਸ ਦੀ ਕਿਰਪਾ ਦੁਆਰਾ ਇਸ ਸੰਸਾਰ ਸਾਗਰ ਨੂੰ ਤਰਿਆ ਜਾ ਸਕਦਾ ਹੈ ਅਤੇ ਆਪਣੇ ਪ੍ਰੀਤਮ ਨੂੰ ਮਿਲ ਸਕੀਦਾ ਹੈ। ਗੁਰੂ ਦੇ ਦਰ ਦੀ ਸੇਵਾ ਕਰਨ ਤੇ ਦੁਨਿਆਵੀ ਵਿਸ਼ੇ ਵਿਕਾਰਾਂ ਦੀ ਜ਼ਹਿਰ ਖਤਮ ਹੋ ਜਾਂਦੀ ਹੈ ਅਤੇ ਆਤਮਾ ਦੀ ਸ਼ੁੱਧੀ ਹੁੰਦੀ ਹੈ ਕਿ ਆਤਮਾ ਕੀ ਹੈ।
ਆਤਮਾ ਕੀ ਹੈ? ਜੋ ਮਾਲਕ ਦੇ ਦਾਸਾਂ ਪਿਆਰਿਆਂ ਦਾ ਦਾਸ ਬਣ ਜਾਂਦਾ ਹੈ, ਉਹ ਮਾਲਕ ਦੇ ਦਰ ਤੇ ਸੋਭਾ ਪਾਉਂਦਾ ਹੈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਚਰਨ ਪੱਖਰ ਕਰੂੰ ਗੁਰ ਸੇਵਾ, ਮਨੋ ਚਰਾਵੋ ਭੋਗ। ਛੋੜ ਆਵਤ ਬਾਦ ਅਹੰਕਾਰਾ, ਮਾਨ ਸੋਈ ਜੋ ਹੋਗ। ਅਰਥਾਤ ਗੁਰੂ ਦੇ ਚਰਨਾਂ ਦੀ ਸੇਵਾ ਕਰੋ ਅਤੇ ਆਪਣੇ ਮਨ ਨੂੰ ਭੋਗ ਦੇ ਰੂਪ ਵਿੱਚ ਉਹਨਾਂ ਦੇ ਚਰਨਾਂ ਵਿੱਚ ਅਰਪਣ ਕਰ ਦਿਓ। ਆਪਾ ਭਾਵ, ਵਾਦ ਵਿਵਾਦ, ਮਾਨ, ਹੰਕਾਰ ਆਦਿ ਦੁਨਿਆਵੀ ਝਗੜੇ ਛੱਡ ਕੇ ਉਹਨਾਂ ਦੇ ਭਾਣੇ ਨੂੰ ਸੱਚਾ ਕਰਕੇ ਮੰਨੋ। ਜੋ ਕੁਛ ਹੋ ਰਿਹਾ ਹੈ, ਸਭ ਉਸ ਦੇ ਹੁਕਮ ਅੰਦਰ ਹੀ ਹੋ ਰਿਹਾ ਹੈ। ਸ੍ਰੀ ਗੁਰੂ ਅਮਰਦਾਸ ਜੀ ਵੀ ਸੇਵਾ ਪ੍ਰਥਾਏ ਫਰਮਾਉਂਦੇ ਹਨ, ਹਾਥੀ ਸਿਰ ਜਿਉ ਅੰਕਸ ਹੈ, ਅਹਰਨ ਜਿਉ ਸਿਰ ਦੇ, ਮਨ ਤਨ ਆਗੈ ਰੱਖ ਕੇ ਉਹ ਵੀ ਸੇਵ ਕਰੇ। ਅਰਥਾਤ ਹਾਥੀ ਦੀ ਤਰ੍ਹਾਂ ਸਿਰ ਉੱਤੇ ਗੁਰੂ ਦੇ ਹੁਕਮ ਦਾ ਅੰਕਸ ਧਾਰਨ ਕਰੇ, ਭਾਵ ਜਿੱਧਰ ਉਹ ਚਲਾਏ ਉੱਧਰ ਹੀ ਚੱਲੇ। ਆਹਰਨ ਦੀ ਤਰ੍ਹਾਂ ਆਪਣਾ ਸਿਰ ਗੁਰੂ ਦੇ ਅੱਗੇ ਰੱਖ ਦੇਵੇ, ਭਾਵ ਜੋ ਸਖਤੀ ਨਰਮੀ ਆਵੇ ਸਿਰ ਝੁਕਾ ਕੇ ਸਹਿਨ ਕਰੇ, ਪਰ ਔਫ ਨਾ ਕਰੇ। ਇਸ ਤਰ੍ਹਾਂ ਆਪਣਾ ਤਨ ਅਤੇ ਮਨ ਉਸ ਦੇ ਅੱਗੇ ਰੱਖ ਕੇ ਪ੍ਰੇਮ ਪੂਰਵਕ ਸੇਵਾ ਕਰੇ। ਗੁਰੂ ਦੀ ਸੇਵਾ ਕਰਨ ਵਾਲੇ ਜੀਵ ਨੂੰ ਮਾਲਕ ਆਪ ਹੱਥ ਦੇ ਕੇ ਰੱਖਦਾ ਹੈ। ਸਤਿਗੁਰ ਦੇ ਦਰ ਤੇ ਸੇਵਾ ਕਰਨ ਕਰਕੇ ਉਸ ਦੀ ਕਿਰਪਾ ਨਾਲ ਸਭ ਵੈਰੀ ਮਿੱਤਰ ਬਣ ਜਾਂਦੇ ਹਨ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਇਸ ਤਰ੍ਹਾਂ ਫਰਮਾਉਂਦੇ ਹਨ, ਤਿਸ ਗੁਰ ਕੋ ਝੁਲਾਊਂ ਪਾਖਾ, ਮਹਾ ਅਗਨ ਤੇ ਹਾਥ ਦੇ ਰਾਖਾ। ਤਿਸ ਗੁਰ ਕੈ ਗ੍ਰਹਿ ਢੋਵੂੰ ਪਾਣੀ, ਜਿਸ ਗੁਰ ਤੇ ਅਕਲ ਗਤ ਜਾਣੀ। ਤਿਸ ਗੁਰ ਕੇ ਗ੍ਰਹਿ ਪੀਸੂੰ ਨੀਤ, ਜਿਸ ਪ੍ਰਸਾਦ ਬੈਰੀ ਸਭ ਮੀਤ। ਅੱਗੇ ਫੇਰ ਫਰਮਾਉਂਦੇ ਹਨ, ਕਮਾਵਾਂ ਤਿਨ ਕੀ ਕਾਰ ਸਰੀਰ ਪਵਿੱਤ ਹੋਏ, ਪੱਖਾ ਪਾਣੀ ਪੀਸ ਬਿਗਸਾ ਪੈਰ ਧੋਏ। ਆਪੋ ਕੁਛ ਨਾ ਹੋਏ ਪ੍ਰਭ ਨਦਰ ਨਿਹਾਲੀਐ, ਮੋਹ ਨਿਰਗੁਣ ਦੀਚੈ ਥਉ ਸੰਤ ਧਰਮ ਸਾਲੀਐ। ਸਵਾਮੀ ਜੀ ਮਹਾਰਾਜ ਵੀ ਇਸੇ ਪ੍ਰਥਾਏ ਸਾਰ ਬਚਨ ਅੰਦਰ ਲਿਖਦੇ ਹਨ, ਜ਼ਿੰਦਗੀ ਵੋਹੀ ਸਫਲ ਹੈ ਜੋ ਸਤਿਗੁਰ ਸੇਵਾ ਔਰ ਸਤਿਗੁਰ ਕੀ ਸਾਧ ਸੰਗਤ ਕੀ ਸੇਵਾ ਔਰ ਮਾਲਕ ਕੇ ਭਜਨ ਮੇਂ ਲੱਗੇ, ਔਰ ਧਨ ਵੀ ਵੋਹੀ ਸਫਲ ਹੈ ਜੋ ਸਤਿਗੁਰ ਦੀ ਸੇਵਾ ਔਰ ਸਾਧ ਸੰਗਤ ਦੀ ਸੇਵਾ ਮੇਂ ਖਰਚ ਹੋਵੇ। ਲਓ ਸਾਧ ਸੰਗਤ ਜੀ, ਆਪਾਂ 13 ਪੰਨੇ ਤੱਕ ਪੜ੍ਹਤਾ, ਅੱਧ ਤੱਕ। ਇੱਥੋਂ ਹੀ ਫੇਰ ਚੱਲਾਂਗੇ। ਅੱਗੇ ਆ ਗਿਆ ਤਨ ਅਤੇ ਮਨ ਦੀ ਸੇਵਾ।
ਧਨ ਅਤੇ ਮਨ ਦੀ ਸੇਵਾ ਆ ਗਿਆ ਗਾਹਾਂ, ਤੇ ਸ਼ੇਅਰ ਜ਼ਰੂਰ ਕਰਨਾ, ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ। ਤੇ ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।